ਦੇਖੋ, ਮੇਰਾ ਹੈਗਾ ਐਨਡੀਪੀਐਸ ਅਮੈਂਡਮੈਂਟ ਐਕਟ। ਲੋਕਾਂ ਨੇ ਉਹਨੂੰ ਚਾਹੇ ਵਧਾ ਲੈਣ ਕਿ ਫੀਮ ਦੀ ਖੇਤੀ ਦੀ ਮੈਂ ਗੱਲ ਕਰਦਾ, ਮੈਂ ਫੀਮ ਦੀ ਖੇਤੀ ਦੀ ਗੱਲ ਨਹੀਂ ਕੀਤੀ। ਉਹ ਕੁਝ ਕਿਸਾਨ ਜਥੇਬੰਦੀਆਂ ਨੂੰ ਉਹਦੀ ਐਕਸਟੈਂਸ਼ਨ ਕਰ ਲਈ, ਵਧਾ ਲਿਆ ਹੈਗਾ। ਐਨਡੀਪੀਐਸ ਐਕਟ ਇਹ ਹੈਗਾ ਕਿ ਜਿਹੜੇ ਫੀਮ ਭੁੱਕੀ ਪੰਜਾਬ ਹਜ਼ਾਰਾਂ ਸਾਲ ਤੋਂ ਵਰਤਦਾ ਆ ਰਿਹਾ ਸੀਗਾ ਨਿਸ਼ਚਿਤ ਮਾਤਰਾ 'ਚ, ਔਰ ਹਾੜੀਆਂ ਵੇਲੇ ਜ਼ਿਆਦਾ, ਫਸਲਾਂ ਦੀ ਕਟਾਈ ਵਟਾਈ ਵੇਲੇ ਜ਼ਿਆਦਾ ਹੁੰਦਾ ਸੀਗਾ, ਨਹੀਂ ਮਾੜੀ ਮੋਟੀ ਲੋਕੀ ਵਰਤਦੇ ਸੀਗੇ। ਉਹ ਇਹਨਾਂ ਨੇ ਪਚਾਸੀ ਚੋਂ ਬੈਨ ਕਰਤੀ, ਉਹਨੇ ਵਰਤਣ ਵਾਲੇ ਅਪਰਾਧੀ ਕਹਿ ਦਿੱਤੇ। ਉਹ ਅਪਰਾਧੀ ਹੈ ਹੀ ਨਹੀਂ। ਸ਼ਰਾਬ ਸ਼ਰਾਬ ਵੱਧ ਖਤਰਨਾਕ ਹੈ, ਉਹ ਅਪਰਾਧੀ ਕਿਉਂ ਨਹੀਂ ਹੈਗੀ? ਉਹਦੇ ਠੇਕੇ ਖੋਲੀ ਬੈਠੇ ਹੈਗੇ। ਫੀਮ ਭੁੱਕੀ ਉਹਨਾਂ ਘੱਟ ਖਤਰਨਾਕ ਹੈ, ਕੋਈ ਜਿਗਰ ਨਹੀਂ ਖਰਾਬ ਕਰਦੀ, ਕੋਈ ਲੜਾਈ ਝਗੜਾ ਨਹੀਂ ਕਰਦੀ। ਸ਼ਰਾਬ ਵਾਲਾ ਬੰਦਾ ਲੜਾਈ ਝਗੜਾ ਵੀ ਕਰਦਾ, ਘਰ 'ਚ ਔਰਤਾਂ ਦੀ ਕੁੱਟਮਾਰ ਵੀ ਹੁੰਦੀ ਹੈ, ਐਕਸੀਡੈਂਟ ਹੁੰਦੇ ਆ, ਹੋਰ ਅਪਰਾਧ ਬਹੁਤ ਸ਼ਰਾਬ ਪੀ ਕੇ ਹੁੰਦੇ ਹੈਗੇ। ਉਧਰ ਕੋਈ ਸਰਕਾਰ ਦਾ ਧਿਆਨ ਨਹੀਂ, ਕਿਉਂਕਿ ਤਿੰਨ ਉਹਦੇ 'ਚ ਸਟੇਕ ਹੋਲਡਰ ਹੈਗੇ ਆ। ਇੱਕ ਜਿੱਥੋਂ ਸ਼ਰਾਬ ਬਣਦੀ ਹੈ, ਜਿਨ ਡਿਸਟਿਲਰੀਆਂ ਹੈਗੀਆਂ, ਦੂਜਾ ਜਿਹੜੇ ਵੱਡੇ ਪੌਂਟੀ ਚੱਡਾ ਵਰਗੇ, ਹੁਣ ਤਾਂ ਇਸ ਧਰਤੀ ਤੇ ਹੈ ਨਹੀਂ ਉਹ ਵਿਚਾਰੇ, ਉਹ ਉਹਨਾਂ ਦੇ ਵਰਗੇ ਵੱਡੇ ਠੇਕੇਦਾਰ, ਤੀਜਾ ਸਰਕਾਰ ਖੁਦ ਕਮਾਈ ਕਰਦੀ ਸ਼ਰਾਬ ਦੇ ਕਾਰੋਬਾਰ ਚੋਂ ਐਕਸਾਈਜ਼ ਲੈ ਕੇ। ਸੋ ਕਿਉਂਕਿ ਤਿੰਨ ਵੱਡੇ ਸਟੇਕ ਹੋਲਡਰ ਹੈ, ਉਧਰ ਕੋਈ ਧਿਆਨ ਨਹੀਂ ਹੈਗਾ। ਬਾਕੀ ਫੀਮ ਭੁੱਕੀ ਵਾਲੇ ਗਰੀਬ ਜੇ ਬੰਦੇ, ਉਹਨਾਂ ਨੂੰ ਮਤਲਬ ਚੁੱਕ ਕੇ ਅਜੇ ਵੀ ਚੌਵੀ ਹਜ਼ਾਰ ਬੰਦਾ ਕੋਟੇ ਲੱਗੇ ਹੋਏ ਡੀ ਐਸ ਐਸ ਪੀਆਂ ਦੇ ਕਿ ਤੁਸੀਂ ਇਸ ਮਹੀਨੇ ਫੀਮ ਭੁੱਕੀ ਵਾਲੇ ਨੇ ਫੜਨੇ ਹੀ ਫੜਨੇ ਹੈਗੇ, ਜਿਹੜੀ ਕਿ ਉਹ ਅਪਰਾਧੀ ਹੈ ਨਹੀਂ, ਉਹ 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 ਬਿਮਾਰ ਨੇ, ਉਹਨਾਂ ਦਾ ਬਤੌਰ ਬਿਮਾਰ ਇਲਾਜ ਹੋਣਾ ਚਾਹੀਦਾ। ਔਰ ਜਦ ਤੱਕ ਅਸੀਂ ਉਹਨਾਂ ਨੂੰ ਮੁਕੰਮਲ ਨਸ਼ਾ ਮੁਕਤ ਕਰਨ ਵੱਲ ਨਹੀਂ ਵਧਦੇ ਵੱਖ-ਵੱਖ ਤਰੀਕਿਆਂ ਨਾਲ, ਉਹਨਾਂ ਦੀ ਜਿਹੜੀ ਲੋੜ ਮੁਤਾਬਕ ਉਹਨਾਂ ਨੂੰ ਸਪਲਾਈ ਹੋਣੀ ਚਾਹੀਦੀ। ਜਿਸ ਤਰ੍ਹਾਂ ਦੁਨੀਆ ਦੇ ਚਾਲੀ ਮੁਲਕਾਂ ਨੇ ਆਪਣੇ ਜਿਹੜੇ ਕਾਨੂੰਨ ਸੀਗੇ, ਜਿਹੜੇ ਡਰੱਗ ਲਾਅ ਸੀਗੇ, ਉਹ ਚੇਂਜ ਕਰ ਲਏ। ਕਿਸ ਵੇਲੇ ਭੰਗ ਸਮੱਸਿਆ ਸੀ ਸਾਰੇ ਯੂਰਪ ਤੇ ਕੈਨੇਡਾ ਤੇ ਨਾਰਥ ਅਮਰੀਕਾ 'ਚ, ਅੱਜ ਭੰਗ ਉੱਥੇ ਖੁੱਲੀ ਮਿਲਦੀ ਹੈਗੀ ਹੈ। ਭੰਗ ਦੀਆਂ ਕੌਫੀਆਂ ਨੇ, ਭੰਗ ਦੀਆਂ ਟੌਫੀਆਂ ਨੇ, ਭੰਗ ਦੀਆਂ ਦੁਕਾਨਾਂ ਨੇ, ਜਿੱਥੋਂ ਤੁਸੀਂ ਭੰਗ ਤੋਂ ਔਰ ਐਨ ਕਿੰਨੇ ਗ੍ਰਾਮ ਭੰਗ, ਤੀਹ ਗ੍ਰਾਮ ਭੰਗ ਲੈ ਕੇ ਬੰਦਾ ਜੇਲ੍ਹ 'ਚ ਪਾ ਕੇ ਤੁਰ ਫਿਰ ਸਕਦਾ ਆਪਣੀ ਵਰਤੋਂ ਵਾਸਤੇ। ਇਹ ਵੀ ਕਹਿ ਦਿੱਤਾ ਅਮਰੀਕਾ ਨੇ ਕਿ ਪੰਜ ਤੋਂ ਲੈ ਕੇ ਪੈਂਤੀ ਬੂਟੇ ਆਪਣੇ ਘਰ ਦੇ ਪਿਛਵਾੜੇ 'ਚ ਭੰਗ ਦੇ ਬੰਦਾ ਲਾ ਸਕਦਾ ਆਪਣੀ ਨਿੱਜੀ ਵਰਤੋਂ ਵਾਸਤੇ। ਸੋ ਮੈਂ ਸੁਜੈਸਟ ਕੀਤਾ ਸੀ ਪੰਜਾਬ ਸਰਕਾਰ ਨੂੰ ਕਿ ਇਦਾਂ ਦੀ ਆਪਣੀ ਡਰੱਗ ਪਾਲਿਸੀ ਹੈ, ਇਹ ਪੁਨਿਟਿਵ ਨਾ ਹੋਵੇ, ਸਜ਼ਾ ਵਾਲੀ ਨਾ ਹੋਵੇ, ਇਹ ਸਹਿਯੋਗ ਵਾਲੀ ਹੋਵੇ, ਮਦਦ ਵਾਲੀ ਹੋਵੇ। ਤੇ ਇਹਨਾਂ ਨੇ ਡੰਡੇ ਨਾਲ ਨਸ਼ੇ ਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਲਾਅ ਐਂਡ ਆਰਡਰ ਪ੍ਰੋਬਲਮ ਹੈ ਹੀ ਨਹੀਂ, ਇਹ ਪ੍ਰੋਬਲਮ ਹੈਗੀ ਸਮਾਜ ਦੀ ਪ੍ਰੋਬਲਮ ਹੈ। ਨਸ਼ਿਆਂ ਦੀ ਪ੍ਰੋਬਲਮ ਬਹੁਤ ਮਲਟੀ ਐਂਗਲ ਪ੍ਰੋਬਲਮ ਹੈਗੀ, ਉਹਨੂੰ ਹਰ ਐਂਗਲ ਤੋਂ ਟੱਚ ਕਰਨਾ ਚਾਹੀਦਾ। ਔਰ ਜਿਹੜਾ ਨਸ਼ਾ ਕਾਨੂੰਨ ਹੈਗਾ, ਐਨਡੀਪੀਐਸ ਜਿਹੜਾ ਬਿੱਲ ਹੈਗਾ, ਉਹਨੂੰ ਬਦਲਣਾ ਚਾਹੀਦਾ। ਕਿਉਂਕਿ ਮੈਂ ਮਹਿਸੂਸ ਕਰਦਾ, ਮੇਰੀ ਗੱਲ ਧਿਆਨ ਨਾਲ ਸੁਣਿਓ, ਕਿ ਟੈਰਰਿਜ਼ਮ ਵੇਲੇ ਇੱਕ ਹਥਿਆਰ ਸੀ ਪੁਲਿਸ ਕੋਲ ਕਿ ਮੁੰਡਾ ਚੁੱਕ ਲਿਆ, ਕਹਿ ਦਿਓਗਾ ਪੰਜ ਲੱਖ ਦਿਓ, ਨਹੀਂ ਮੁੰਡਾ ਸਵੇਰ ਨੂੰ ਮਾਰ ਦੇਵਾਂਗੇ, ਔਰ ਲੋਕਾਂ ਨੇ ਵੱਡੀ ਉਗਰਾਹੀ ਕੀਤੀ ਹੈ। ਐਨਡੀਪੀਐਸ ਐਕਟ ਜਾਣ ਤੋਂ ਉਦੋਂ ਜਿਹੜਾ ਟੈਰਰਿਜ਼ਮ ਖਤਮ ਹੋਣ ਤੋਂ ਬਾਅਦ ਜਿਹੜਾ ਦੂਜਾ ਵੱਡਾ ਹਥਿਆਰ ਹੈ ਪੁਲਿਸ ਕੋਲ, ਉਹ ਹੈਗਾ ਐਨਡੀਪੀਐਸ ਐਕਟ, ਕਿ ਥੋੜੀ ਫੀਮ ਭੁੱਕੀ ਪਾਈ ਨਿਸ਼ਚਿਤ ਮਾਤਰਾ ਤੋਂ ਵੱਧ ਤੇ ਕਿਹਾ ਦਸ ਸਾਲ ਦੀ ਕੈਦ ਹੈ ਇੱਕ ਇੱਕ ਵਾਰ ਦੀ, ਦੁਬਾਰਾ ਕਰੇ ਵੀਹ ਸਾਲ ਦੀ ਕੈਦ ਹੈ, ਉਮਰ ਕੈਦ ਹੈਗੀ ਹੈ। ਇੰਨਾ ਸਖਤ ਕਾਨੂੰਨ ਹੈਗਾ। ਉਹ ਕਾਨੂੰਨ ਬਦਲਣਾ ਹੈਗਾ ਤਾਂ ਕਿ ਲੋਕੀ ਜਿਹੜੇ ਮਾੜੇ ਨਸ਼ੇ ਹੈ ਡਰਦੇ ਹੋਏ, ਉਹ ਜਿਹੜੇ ਫੀਮ ਭੁੱਕੀ ਤੋਂ ਡਰਦੇ ਹੋਏ ਮਾੜੇ ਨਸ਼ੇ ਵੱਲ ਨਾ ਜਾਣ। ਉਹ ਮਹਿੰਗੇ ਹੋਣ ਕਰਕੇ ਮਾੜੇ ਨਸ਼ੇ ਲੈ ਰਹੇ ਹੈ, ਕੈਮੀਕਲ ਨਸ਼ੇ ਆ, ਮੈਡੀਕਲ ਨਸ਼ੇ ਆ, ਸਿੰਥੈਟਿਕ ਨਸ਼ੇ ਹੈਗੇ ਆ, ਉਹਨਾਂ ਨੂੰ ਬਚਾਉਣ ਵਾਸਤੇ ਲੋਕਾਂ ਨੂੰ, ਜਿਵੇਂ ਅਮਰੀਕਾ ਨੇ ਭੰਗ ਖੋਲੀ ਹੈਗੀ, ਜਿਵੇਂ ਕੈਨੇਡਾ ਨੇ ਭੰਗ ਖੋਲੀ ਹੈਗੀ, ਦੁਨੀਆ ਦੇ ਚਾਲੀ ਮੁਲਕਾਂ ਨੇ ਆਪਣੇ ਨਸ਼ੇ ਜਿਹੜੇ ਜਿਹੜੇ ਸੌਫਟ ਨਸ਼ੇ ਸੀਗੇ ਉਹ ਉਹਨਾਂ ਉਹਨਾਂ ਲਿਬਰਲਾਈਜ਼ ਕੀਤਾ ਹੈਗਾ। ਸੋ ਮੈਂ ਪੰਜਾਬ ਸਰਕਾਰ ਕੋਲ ਵੀ, ਇੰਡੀਆ ਸਰਕਾਰ ਕੋਲੋਂ ਮੰਗ ਕੀਤੀ ਸੀਗੀ, ਮੈਂ ਕਾਨੂੰਨ ਪੇਸ਼ ਕੀਤਾ ਸੀ ਐਨਡੀਪੀਐਸ ਅਮੈਂਡਮੈਂਟ ਬਿੱਲ, ਉਹ ਪਾਰਲੀਮੈਂਟ ਨੇ ਐਕਸੈਪਟ ਕੀਤਾ ਕਿ ਬਿਲਕੁਲ ਸਹੀ ਕਾਨੂੰਨ ਹੈ। ਉਹ ਬਹਿਸ ਵਾਸਤੇ ਨਹੀਂ ਲੱਗਿਆ, ਉਹ ਪਾਸ ਹੋਣਾ ਜਾਂ ਨਹੀਂ ਪਾਸ ਹੋਣਾ ਉਹ ਅਲੱਗ ਵਿਸ਼ਾ ਸੀਗਾ। ਮੈਂ ਆਪਣੇ ਕਾਨੂੰਨ ਨੂੰ ਫੇਰ ਰਿਵਾਈਵ ਕਰੂੰਗਾ, ਜਿਉਂਦਾ ਕਰੂੰਗਾ। ਐ ਨਹੀਂ ਕਿ ਮੈਂ ਇਹਦਾ ਪੰਜਾਬ ਨਸ਼ੇ ਲਾਣਾ ਹੈਗਾ, ਪਰ ਪੰਜਾਬ ਨਸ਼ੇ ਕੱਢਣਾ ਹੈਗਾ ਤਾਂ ਇੱਕ ਰਸਤਾ ਮੇਰੇ ਨਾਲ ਵਿਚਾਰਿਆ ਜਾਣਾ ਚਾਹੀਦਾ। ਦੇਖੋ, ਉਹ ਜਿਹੜੀ ਵੀਡੀਓ ਵਾਲੀ ਗੱਲ ਹੈਗੀ ਹੈ, ਉਹ ਜੋ ਵੀ ਆਬਜੈਕਟਿਵ ਸਿਚੁਏਸ਼ਨ ਹੈਗੀ ਹੈ, ਜਿਨ੍ਹਾਂ ਨੇ ਵੀਡੀਓ ਜਿਵੇਂ ਵੀਡੀਓ ਆਈ ਹੈ, ਜਿਨ੍ਹਾਂ ਦੀ ਉਹ ਆਵਾਜ਼ ਹੈਗੀ ਹੈ, ਉਹ ਚਾਹੇ ਮੁੱਕਰਦੇ ਨੇ, ਮੈਂ ਕਹਿੰਦਾ ਕਿ ਉਹਦੀ ਸਾਈਬਰ ਕ੍ਰਾਈਮ ਦੇ ਕੇ ਉਹਦੀ ਉਹਦੀ ਫੋਰੈਂਸਿਕ ਜਾਂਚ ਕਰਾ ਲਓ। ਜੇ ਕਿਸੇ ਨੂੰ ਸੱਚਮੁੱਚ ਲੱਗਦਾ ਕਿ ਮੇਰੀ ਆਵਾਜ਼ ਨਹੀਂ ਹੈਗੀ ਹੈ। ਬਾਕੀ ਇਹ ਹਾਈ ਕਮਾਂਡ ਦਾ ਕੰਮ ਹੈਗਾ, ਹਾਈ ਕਮਾਂਡ ਨੂੰ ਸਾਰੀ ਰਿਪੋਰਟ ਕਰ ਦਿੱਤੀ ਗਈ ਹੈ ਅਜੇ, ਕਿਉਂਕਿ ਇਲੈਕਸ਼ਨ ਹੋ ਕੇ ਹਟੀਆਂ ਹੈਗੀਆਂ, ਹੋਰ ਬਹੁਤ ਕੁਝ ਅਜੇ ਮੁੱਦੇ ਜਿਹੜੇ ਸਰਕਾਰ ਬਣ ਰਹੀ ਹੈ, ਸਰਕਾਰ ਕਮਜ਼ੋਰ ਹੋ ਰਹੀ ਹੈ, ਤਕੜੀ ਹੋ ਰਹੀ ਹੈ, ਉਹ ਇੱਕ ਲਗਾਤਾਰ ਹਲਚਲ ਜਾਰੀ ਹੈ ਦਿੱਲੀ ਵਿੱਚ। ਇਸ ਕਰਕੇ ਉਹ ਹਲਚਲ ਸੈਟਲ ਹੁੰਦੇ ਸਾਰ ਹੀ ਇਸ ਮੁੱਦੇ ਨੂੰ ਪ੍ਰਾਇੋਰਟੀ ਦੇ ਵਿਚਾਰਿਆ ਜਾਵੇਗਾ। ਔਰ ਜਿਨ੍ਹਾਂ ਲੋਕਾਂ ਨੇ, ਉਹਨਾਂ ਨੇ ਗਾਂਧੀ ਨੂੰ ਹਰਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਨਾਂ ਨੇ ਕਾਂਗਰਸ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ Rahul gandhi ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਕਿ ਇਸ ਵੇਲੇ ਪ੍ਰਤੀਕ ਬਣਿਆ ਹੈਗਾ ਮੋਦੀ ਦੇ ਪ੍ਰਤੀਰੋਧ ਦਾ, ਉਹਦੇ ਵਿਰੋਧ ਦਾ, ਇੱਕ ਆਸ ਦੀ ਕਿਰਨ ਹਿੰਦੁਸਤਾਨ ਜੋ ਇੱਕ ਇੱਕ ਸਿਆਸੀ ਅਸਮਾਨ ਤੇ ਜੋ ਦਿਖੀ ਹੈਗੀ ਹੈ, ਉਸ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਸੋ ਇਹ ਬਹੁਤ ਸੀਰੀਅਸਲੀ ਲਿਆ ਜਾਊਗਾ ਔਰ ਕਿਸੇ ਵੀ ਦੋਸ਼ੀ ਨੂੰ ਜਿਹਨੇ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਨਾ ਚੋਣਾਂ 'ਚ, ਜੇ ਇੱਕ ਇੱਕ ਸੀਟ ਸਾਡੇ ਵਾਸਤੇ ਇੰਪੋਰਟੈਂਟ ਸੀਗੀ ਪਟਿਆਲਾ ਸੀਟ, ਜੇਕਰ ਜੇ ਇਹ ਥੋੜੀਆਂ ਆਪਣੀਆਂ ਕੋਸ਼ਿਸ਼ਾਂ 'ਚ ਕਾਮਯਾਬ ਹੋ ਜਾਂਦੇ, ਜਿਹਦੀ ਕਿ ਇਹਨਾਂ ਨੂੰ ਕੁਝ ਅੰਸ਼ਕ ਕਾਮਯਾਬੀ ਮਿਲੀ ਵੀ ਹੈਗੀ ਹੈ, ਤਾਂ ਇਹ ਸੀਟ ਆਪਾਂ ਹਾਰ ਸਕਦੇ ਸੀ, ਇਹ ਸੀਟ ਭਾਜਪਾ ਦੀ ਗੋਦੀ ਜਾ ਸਕਦੀ ਸੀਗੀ। ਇਹ ਕਾਂਗਰਸ ਵਰਕਰਾਂ ਦਾ, ਸਾਡੇ ਇਲਾਕਾ ਇੰਚਾਰਜ ਸਾਹਿਬਾਨ ਦੀ ਬਹੁਤ ਮਿਹਨਤ ਦਾ ਨਤੀਜਾ ਹੈਗਾ ਕਿ ਇਹਨਾਂ ਦੀਆਂ ਜਿਹੜੀਆਂ ਇਹਨਾਂ ਦੀਆਂ ਇਹਨਾਂ ਦੀਆਂ ਸਾਜ਼ਿਸ਼ਾਂ ਸੀਗੀਆਂ ਉਹਨੂੰ ਬੂਰ ਨਹੀਂ ਪਿਆ, ਇਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ ਔਰ ਇਹ ਬੇਸ਼ਰਮ ਹੋ ਕੇ ਅੱਜ ਆਪਣੇ ਜਿਹੜੇ ਬੋਲ ਹੈਗੇ ਉਹਨਾਂ ਤੋਂ ਮੁੱਕਰ ਰਹੇ ਨੇ। ਔਰ ਇੱਕ ਅੱਜ ਮਤਲਬ ਇਹ ਪਰ ਕਾਂਗਰਸ ਪਾਰਟੀ ਇਹਨਾਂ ਨੂੰ ਬਖਸ਼ੂਗੀ ਨਹੀਂ, ਇਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਊਗਾ।
ਡਾਕਟਰ ਸਾਹਿਬ, ਤੁਸੀਂ ਇੱਕ ਨਸ਼ੇ ਦਾ ਮੁੱਦਾ ਇੱਕ ਸਾਰੇ ਹਲਕਿਆਂ ਨੇ ਚੱਕਿਆ, ਤੁਹਾਨੂੰ ਕੀ ਲੱਗਦਾ ਹੈ ਕਿ ਨਸ਼ਾ ਕੌਣ ਵਿਕਾ ਰਿਹਾ? ਕਿਸੇ ਦੀ ਸ਼ੈ ਹੈ? ਕਿਉਂਕਿ ਤੁਸੀਂ ਪੁਲਿਸ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਲੈ ਰਹੇ ਹੋ।
ਬਿਲਕੁਲ, ਦੇਖੋ, ਨਸ਼ਾ ਜਿਸ ਪੱਧਰ ਤੇ ਵਿਕ ਰਿਹਾ ਹੈਗਾ ਹੈ, ਇਸ ਵੱਡੀ ਪੱਧਰ ਤੇ ਨਸ਼ਾ ਬਗੈਰ ਰਾਜ ਸਰਕਾਰ ਦੀ ਤੇ ਬਗੈਰ ਪੁਲਿਸ ਤੰਤਰ ਦੀ ਸ਼ਹਿ ਤੇ ਸਹਿਮਤੀ ਤੋਂ ਬਗੈਰ ਇਹ ਹੋ ਹੀ ਨਹੀਂ ਸਕਦਾ।
ਵਿਧਾਇਕਾਂ ਦੀ ਇਨਵੋਲਵਮੈਂਟ ਹੈਗੀ?
ਜੇ ਸਰਕਾਰ ਚਾਹਵੇ ਤਾਂ ਬਿਲਕੁਲ ਵਿਧਾਇਕਾਂ ਦੀ ਇਨਵੋਲਵਮੈਂਟ ਹੈ, ਪੁਲਿਸ ਦੇ ਸਾਰੇ ਨਹੀਂ, ਪੁਲਿਸ ਦੇ ਕੋਲ ਜਿਹੜੀਆਂ ਕਾਲੀਆਂ ਭੇਡਾਂ ਨੇ ਪੁਲਿਸ ਵਿੱਚ, ਉਹਨਾਂ ਦੀ ਇਨਵੋਲਵਮੈਂਟ ਹੈਗੀ ਹੈ।
ਵਿਧਾਇਕਾਂ ਦੀ ਇਨਵੋਲਵਮੈਂਟ?
ਉਸ ਤੋਂ ਬਗੈਰ ਨਸ਼ਾ ਇੰਨਾ ਵੱਡੀ ਪੱਧਰ ਤੇ ਵਿਕ ਹੀ ਨਹੀਂ ਸਕਦਾ ਹੈਗਾ। ਇੱਕਾ ਦੁੱਕਾ ਕੇਸ ਹੋ ਸਕਦੇ ਹੈਗੇ, ਪਰ ਜਿੱਡਾ ਬੜਾ ਨੈਟਵਰਕ ਆਪਰੇਟਿਵ ਹੈਗਾ ਹੈ ਔਰ ਜੋ ਜਿਹਨਾਂ ਦੇ ਆਪਣੇ ਇਹਨਾਂ ਦੇ ਇੱਕ ਬੜੇ ਬਹੁਤ ਇੰਪੋਰਟੈਂਟ ਐਮਐਲਏ ਨੇ ਆਪਣਾ ਅੰਮ੍ਰਿਤਸਰ ਤੋਂ ਕੁੰਵਰ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੇ ਕਿਹਾ ਜਿਹੜਾ ਮੇਰੇ ਹਲਕੇ 'ਚ ਨਸ਼ਾ ਵਿਕ ਰਿਹਾ ਉਹ ਜਿਹੜਾ ਚੱਡਾ ਹੈਗਾ, ਜਿਹੜਾ ਦਿੱਲੀ ਤੋਂ ਮਤਲਬ ਇਹਨਾਂ ਦਾ ਪੰਜਾਬ ਤੋਂ ਐਮਪੀ ਚੁਣਿਆ ਗਿਆ ਰਾਜ ਸਭਾ ਦਾ ਰਾਘਵ ਚੱਢਾ, ਉਹਦੇ ਦੁਆਰਾ ਮਨੋਨੀਤ ਜਾਂ ਅਪਾਇੰਟ ਕੀਤੇ ਹੋਏ ਇੱਕ ਐਸਐਸਪੀ ਦੀ ਨਿਗਰਾਨੀ ਹੇਠ ਨਸ਼ਾ ਵਿਕ ਰਿਹਾ ਹੈਗਾ। ਇੰਨਾ ਸਿੱਧਾ ਇਲਜ਼ਾਮ। ਉਹਨਾਂ ਦੇ ਹੁਣੇ ਇੱਕ ਐਮਐਲਏ ਨੇ ਅੰਮ੍ਰਿਤਸਰ ਤੋਂ, ਉਹਨਾਂ ਵੀ ਇਲਜ਼ਾਮ ਲਾਏ, ਬਾਅਦ ਚਾਹੇ ਡਰਾ ਧਮਕਾ ਕੇ ਜਾਂ ਪੁਚਕਾਰ ਕੇ ਉਹਨੂੰ ਵਾਪਸ ਉਹਨੂੰ ਆਪਣੇ ਉਹਨੇ ਬਿਆਨਾਂ ਤੋਂ ਵਾਪਸ ਕੀਤਾ ਗਿਆ ਹੈਗਾ। ਪਰ ਇਹ ਅਸਲੀਅਤ ਹੈਗੀ, ਇਹਨਾਂ ਦੇ ਆਪਣੀ ਪਾਰਟੀ ਜਿਸ ਬਾਰੇ ਬਗਾਵਤ ਉੱਠ ਰਹੀ ਹੈ ਜਾਂ ਵਿਰੋਧੀ ਸੁਰਾਂ ਉੱਠ ਰਹੀਆਂ ਨੇ, ਜੋ ਮਤਲਬ ਆਪਾਂ ਦਿਨ ਪਰ ਦਿਨ ਦੇਖ ਰਹੇ ਹੈਗੇ ਜੀ। ਸੋ ਬਗੈਰ ਸਰਕਾਰ ਦੀ, ਬਗੈਰ ਪੁਲਿਸ ਦੀ ਸ਼ਹਿ ਤੋਂ, ਇਹਦੀ ਮੁਲੀ ਮਿਲੀ ਭੁਗਤ ਤੋਂ ਬਗੈਰ ਪੰਜਾਬ 'ਚ ਐਡੇ ਵੱਡਾ ਨਸ਼ੇ ਦਾ ਕਾਰੋਬਾਰ, ਅਰਬਾਂ ਖਰਬਾਂ ਰੁਪਏ ਦਾ ਕਾਰੋਬਾਰ ਨਹੀਂ ਹੋ ਸਕਦਾ ਜੀ।
ਤੁਸੀਂ ਕਾਨੂੰਨ ਬੜਾ ਚੰਗੀ ਤਰੀਕੇ ਦੇ ਨਾਲ ਜਾਣਦੇ ਹੋ।
ਹਾਂਜੀ
ਗੱਜਨ ਮਾਜਰਾ ਜੋ ਕਿ ਵਿਧਾਇਕ ਨੇ ਅੰਮ੍ਰਿਤਸਰ ਤੋਂ, ਉਹ ਨਿਆਇਕ ਹਿਰਾਸਤ ਦੇ ਵਿੱਚ ਚੱਲ ਰਹੇ ਨੇ, ਲੇਕਿਨ ਉਹਨਾਂ ਨੂੰ ਇਹ ਇਲਜ਼ਾਮ ਨੇ ਕਿ ਵੀਆਈਪੀ ਟ੍ਰੀਟਮੈਂਟ ਜਿਹੜਾ ਦਿੱਤਾ ਜਾ
ਹਾਂ, ਉਹਨਾਂ ਨੂੰ ਜਿੱਥੇ ਵੀ ਵਾਰਡ 'ਚ, ਰਜਿੰਦਰਾ ਵਾਰਡ ਸਾਰਾ ਏਅਰ ਕੰਡੀਸ਼ਨ ਤਾਂ ਹੈ ਨਹੀਂ, ਉਹਦੇ ਕੁਝ ਵਾਰਡ ਜਿਹੜੇ ਨਵਾਂ ਗੁਰੂ ਨਾਨਕ ਹਸਪੀਟਲ ਬਣਿਆ ਉਹ ਏਅਰ ਕੰਡੀਸ਼ਨ ਹੈ ਜਾਂ ਯੂਰੋਲੋਜੀ ਡਿਪਾਰਟਮੈਂਟ ਏਅਰ ਕੰਡੀਸ਼ਨ ਹੈ। ਜਿਹੜੇ ਵੀ ਬਿਮਾਰ, ਜਿਹੜੇ ਵੀ ਵਾਰਡ ਏਅਰ ਕੰਡੀਸ਼ਨ ਹੈ, ਉਹਨੂੰ ਉਹੀ ਬਿਮਾਰੀ ਲੱਗ ਜਾਂਦੀ ਹੈਗੀ ਹੈ। ਪਹਿਲਾਂ ਉਹਨੂੰ ਹਾਰਟ ਦੀ ਬਿਮਾਰੀ ਸੀਗੀ, ਹੁਣ ਉਹਨੂੰ ਗਦੂਦਾਂ ਦੀ ਬਿਮਾਰੀ ਹੋ ਗਈ ਹੈ। ਪਹਿਲਾਂ ਉਹ ਹਾਰਟ ਵਾਲੇ ਡਿਪਾਰਟਮੈਂਟ ਰਿਹਾ ਦਾਖਲ ਮਹੀਨਾ, ਹੁਣ ਉਹ ਇੱਕ ਦਿਨ ਵਾਸਤੇ ਜੇਲ੍ਹ ਗਿਆ, ਮੁੜ ਕੇ ਫਿਰ ਭਗਵੰਤ ਮਾਨ ਦੀ ਸਰਕਾਰ ਦੀ ਸਿਫਾਰਿਸ਼ ਤੇ ਜਾਂ ਉਹਦੀ ਉਹਦੀ ਮਤਲਬ ਸਾਜ਼ਿਸ਼ ਨਾਲ ਉਹ ਮੁੜ ਕੇ ਹੁਣ ਦੂਜੇ ਦੂਜੇ ਡਿਪਾਰਟਮੈਂਟ ਜਾ ਕੇ ਦਾਖਲ ਹੋ ਗਿਆ। ਜੇ ਆਮ ਲੋਕਾਂ ਵਾਸਤੇ ਜੇਲ੍ਹ ਜੇਲ੍ਹ ਹੈਗਾ ਤਾਂ ਇਹਦੇ ਵਾਸਤੇ ਮਿਨਿਸਟਰਾਂ ਵਾਸਤੇ ਜੇਲ੍ਹ ਜੇਲ੍ਹ ਕਿਉਂ ਨਹੀਂ ਹੈਗੀ? ਕਿਉਂ ਇਹਨਾਂ ਨੂੰ ਇਦਾਂ ਦੀ ਸੁੱਖ ਸਹੂਲਤਾਂ ਦਿੱਤੀਆਂ ਜਾਂਦੀਆਂ ਕਿ ਇਹਨਾਂ ਨੂੰ ਬਿਮਾਰੀ ਦੇ ਨਾਂ ਤੇ ਇਹਨਾਂ ਦੀ ਆਰਾਮ ਪ੍ਰਸਤ ਜ਼ਿੰਦਗੀ ਇਹਨਾਂ ਦੀ ਉੱਥੇ ਬਿਤਾਈ ਜਾ ਰਹੀ ਹੈ ਜੀ?
ਕੋਈ ਪ੍ਰੋਟੈਸਟ ਕਰਨ ਜਾ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹਲਕੇ?
ਆਉਣ ਅੱਜ ਅਸੀਂ ਵਾਰਨਿੰਗ ਦੇ ਦਿੱਤੀ, ਅਸੀਂ ਸੜਕਾਂ ਦੇ ਬੰਦੇ ਆ ਔਰ ਅਸੀਂ ਸਤਾਈ ਤੱਕ ਸੜਕਾਂ ਤੇ ਰਵਾਂਗੇ। ਸਾਡੀ ਕੇਂਦਰੀ ਲੀਡਰਸ਼ਿਪ ਵੀ ਔਰ ਸਾਡੀ ਪੰਜਾਬ ਦੀ ਲੀਡਰਸ਼ਿਪ ਵੀ। ਸਾਡੇ ਵਾਸਤੇ ਸਤਾਈ ਚੁਣੌਤੀ ਹੈ। ਅੱਜ ਦਾ ਅੱਜ ਦੇ ਅੱਜ ਦਾ ਜੋ ਪੰਜਾਬ ਹੈ ਉਹ ਚੁਣੌਤੀ ਹੈ। ਇਸ ਪੰਜਾਬ ਨੂੰ ਹੋਰ ਗਰਕ ਹੋਣ ਤੋਂ ਬਚਾਉਣਾ ਹੈਗਾ ਤੇ ਸਤਾਈ ਵਿੱਚ ਨਵਾਂ ਪੰਜਾਬ, ਨਵੀਂ ਕਾਂਗਰਸ, ਨਵੇਂ ਆਈਡੀਆ ਜਾਂ ਨਵਾਂ ਮਤਲਬ ਜਿਹੜਾ ਦੇਸ਼ ਪੰਜਾਬ ਹੈ ਉਹਨੂੰ ਅਸੀਂ ਬਣਾਉਣਾ ਹੈਗਾ। ਉਹਦੇ ਵਾਸਤੇ ਸਾਡੀ ਤਿਆਰੀ ਅੱਜ ਤੋਂ ਹੀ ਸ਼ੁਰੂ ਹੈਗੀ ਹੈ। ਅਸੀਂ ਹਾਂਜੀ
ਕੋਈ ਕਾਨੂੰਨੀ ਲੜਾਈ ਵੀ ਲੜੋਗੇ? ਕੋਈ ਵਕੀਲਾਂ ਵਕੀਲ ਵੀ ਕਰੋਗੇ? ਕੋਈ ਕਾਨੂੰਨੀ
ਅਸੀਂ ਅੱਜ ਵਕੀਲਾਂ ਦੀ ਟੀਮ ਬਣਾਉਣ ਲੱਗੇ ਹਾਂ ਜੀ, ਜਿਹੜੀ ਹਰ ਹਲਕੇ ਚੋਂ ਜਦੋਂ ਜਦੋਂ ਵੀ ਕੇਸ ਆਊਗਾ ਸਾਡੀ ਤਿੰਨਾਂ ਵਕੀਲਾਂ ਦੀ ਟੀਮ ਨੂੰ ਟੇਕ ਅਪ ਕਰੂਗੀ। ਲੀਗਲ ਟੀਮ ਅਸੀਂ ਹੁਣੇ ਬਣਾ ਕੇ ਉੱਠਾਂਗੇ ਜੀ।
ਲੀਗਲ ਕਾਰਵਾਈ ਵੀ ਕਰੋਗੇ?
ਹਾਂਜੀ, ਸਰਟਨਲੀ ਸਰਟਨਲੀ ਜਿਹੜਾ ਵੀ ਸਾਨੂੰ ਕਲਪਰੇਟ ਲੱਗਿਆ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਤੇ ਪਲੱਸ ਪ੍ਰਸ਼ਾਸਨ ਪ੍ਰੈਸ਼ਰ ਪਾਉਣ ਲਈ ਅਸੀਂ ਸੜਕਾਂ ਦੇ ਬੰਦੇ ਆ, ਸੜਕਾਂ ਤੇ ਨਿਤਰਾਂਗੇ।
ਲੀਗਲ ਕਾਰਵਾਈ ਹੋਣੀ
ਅਸੀਂ ਹੁਣ ਚੈਨ ਨਾਲ ਨਹੀਂ ਬੈਠਦੇ ਔਰ ਤਾਂ ਹੀ ਅਸੀਂ ਅੱਜ ਤੇ ਚਾਰੇ ਦੋਸਤ ਇਕੱਠੇ ਹੋਏ, ਚਾਹੇ ਚਾਰੇ ਭਰਾ ਇਕੱਠੇ ਹੋਏ ਆ ਕਿ ਅਸੀਂ ਇਸ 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 ਜਿਹੜੀਆਂ ਸਾਨੂੰ ਸਮੱਸਿਆਵਾਂ ਖੜੀਆਂ ਕੀਤੀਆਂ ਸਾਡੀ ਪਾਰਟੀ ਵਾਸਤੇ, ਸਾਡੇ ਵਰਕਰਾਂ ਵਾਸਤੇ, ਉਹਨੂੰ ਅਸੀਂ ਸੁੱਤੇ ਨਹੀਂ ਲਵਾਂਗੇ, ਅਸੀਂ ਆਰਾਮ ਨਾਲ ਨਹੀਂ ਲਵਾਂਗੇ, ਅਸੀਂ ਇਹਨੂੰ ਲੜਾਂਗੇ ਔਰ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਆਪਣੀਆਂ ਜਿਹੜੀਆਂ ਕੋਝੀਆਂ ਹਰਕਤਾਂ ਉਹਨਾਂ ਤੋਂ ਬਾਜ਼ ਆਵੇ ਤੇ ਕਾਨੂੰਨ ਦਾ ਰਾਜ ਸਥਾਪਿਤ ਕਰੇ।
ਪਟਿਆਲਾ ਕੌਂਸਟੀਚੁਐਂਸੀ ਪੈਂਦੀ ਹੈ ਕਿ ਆਉਣ ਵਾਲੇ ਟਾਈਮ ਤੇ ਬਰਸਾਤ ਦੇ ਦਿਨ ਆ ਰਹੇ ਨੇ, ਲੱਗਦਾ ਹੈ ਕਿ ਹੜ੍ਹਾਂ ਤੋਂ ਨਜਿੱਠਣ ਦੇ ਲਈ ਜਿਹੜਾ ਲੋਕ ਕਿਸਾਨਾਂ ਨੂੰ ਫੇਰ ਨਾ।
ਮੈਂ ਅੱਜੇ ਚਿੱਠੀ ਲਿਖੀ ਹੈ ਜੀ, ਸਰਕਾਰ ਨੂੰ ਲਿਖੀ ਹੈ, ਡਰੇਨ ਡਿਪਾਰਟਮੈਂਟ ਲਿਖੀ ਹੈ, ਡੀਸੀ ਨੂੰ ਲਿਖੀ ਹੈ ਕਿ ਇਹ ਜਿਹੜੀ ਹੈ ਬੜੀ ਨਦੀ ਹੈਗੀ ਹੈ, ਇਹਦੇ ਕਰਕੇ ਪਿਛਲੀ ਕਿੰਨੀ ਤਬਾਹੀ ਹੋਈ ਹੈਗੀ, ਲੋਕਾਂ ਨੂੰ ਮਨ ਅਜੇ ਵੀ ਦਹਿਸ਼ਤ ਹੈਗੀ, ਲੋਕੀ ਰਾਤ ਨੂੰ ਅੱਪੜਵਾਈ ਉੱਠਦੇ ਨੇ ਕਿ ਹੁਣ ਵੀ ਹੜ੍ਹ ਆਇਆ, ਹੁਣ ਵੀ ਇੱਕ ਇੱਕ ਲਗਾਤਾਰ ਇੱਕ ਫੋਬੀਆ ਬਣ ਗਿਆ ਹੜ੍ਹ। ਸੋ ਉਹਦਾ ਇੰਤਜ਼ਾਮ ਪੱਕਾ ਕਰਨ ਵਾਸਤੇ ਉਹਦੇ ਵਾਸਤੇ ਜਿਹੜੀ ਡਰੇਨੇਜ ਵਿਭਾਗ ਨੂੰ ਹਦਾਇਤ ਕੀਤੀ ਜਾਵੇ ਔਰ ਇਹਦਾ ਪੱਕਾ ਹੱਲ ਕਰਨ ਵਾਲਾ ਜਿਹੜਾ ਬੰਨਾ ਹੈਗਾ ਅਰਬਨ ਸਟੇਟ ਟੂ ਵਾਲੇ ਪਾਸੇ, ਉਹਨੂੰ ਮਜ਼ਬੂਤੀ ਬਖਸ਼ੀ ਜਾਵੇ ਔਰ ਇਹਦੀ ਪੂਰੀ ਸਾਇੰਟੀਫਿਕ ਪਲੈਨਿੰਗ ਕਰਕੇ ਇਹਦਾ ਪੱਕਾ ਹੱਲ ਕੱਢਿਆ ਜਾਵੇ ਤਾਂ ਕਿ ਲੋਕਾਂ ਜੋ ਦਹਿਸ਼ਤ ਪੈ ਚੁੱਕੀ ਹੈਗੀ ਉਹ ਖਤਮ ਹੋ।